ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਉਣ ਵਾਲੇ ਚੌਵੀ ਘੰਟੇ ਦਾ ਤੇ ਅਗਲੇ ਪੰਜ ਦਿਨ ਆ ਜਿਹੜਾ ਉਹ ਮੌਸਮ ਕਿਸ ਤਰ੍ਹਾਂ ਦਾ ਰਹੂਗਾ, ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਵਾਵਾਂ ਦੀ ਦਿਸ਼ਾ ਦੀ। ਹਵਾਵਾਂ ਇਸ ਵਕਤ ਦੋਸਤੋ ਤੁਸੀਂ ਦੇਖ ਸਕਦੇ ਹੋ ਪੱਛਮ ਦੀਆਂ ਹਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ ਤੇ ਪੂਰੀ ਤੇਜ਼ੀ ਤਾਂ ਹੈ ਨਹੀਂ ਹਵਾਵਾਂ ਦੇ ਵਿੱਚ, ਲੇਕਿਨ ਫਿਰ ਵੀ ਥੋੜ੍ਹੇ ਥੋੜ੍ਹੇ ਚੱਲ ਰਹੀਆਂ, ਲੇਕਿਨ ਠੰਡੀਆਂ ਨੇ। ਤੇ ਜੇਕਰ ਆਪਾਂ ਗੱਲ ਕਰੀਏ ਸਿਸਟਮਾਂ ਦੀ, ਤਾਂ ਇੱਕ ਹਲਕੇ ਦਰਜੇ ਦਾ ਵੈਸਟਰਨ ਡਿਸਟਰਬੈਂਸ ਤੇ ਚੱਕਰਵਾਤ ਆ ਜਿਹੜਾ ਉਹ ਜੰਮੂ ਕਸ਼ਮੀਰ ਅਤੇ ਪਾਕਿਸਤਾਨ ਦੇ ਭਾਗਾਂ 'ਤੇ ਬਣਿਆ ਹੋਇਆ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ ਵੀ ਆਉਣ ਵਾਲੇ ਦਸ ਦਿਨ ਦੇ ਵਿੱਚ ਲਗਾਤਾਰ back to back western disturbance ਆਉਣੇ ਆ, ਜਿਹਦੇ ਵਿੱਚ ਇੱਕ ਕੱਲ੍ਹ ਇੱਕੀ ਜਾਂ ਬਾਈ ਤਰੀਕ ਨੂੰ ਆਊਗਾ ਹਲਕੇ ਦਰਜੇ ਦਾ, ਉਸ ਤੋਂ ਬਾਅਦ ਫਿਰ ਪੱਚੀ ਤਰੀਕ ਨੂੰ ਇੱਕ ਆ ਰਿਹਾ, ਉਸ ਤੋਂ ਬਾਅਦ ਛੱਬੀ, ਸਤਾਈ, ਅਠਾਈ ਤਰੀਕ ਨੂੰ ਇੱਕ ਜ਼ਬਰਦਸਤ ਵੈਸਟਰਨ ਡਿਸਟਰਬੈਂਸ ਆ ਰਿਹਾ, ਜਿਹੜਾ ਕਿ ਇੱਕ ਦੋ ਤਰੀਕ ਤੱਕ ਉਹਦਾ ਅਸਰ ਆ ਜਿਹੜਾ ਉਹ ਪੰਜਾਬ ਦੇ ਭਾਗਾਂ 'ਤੇ ਰਹੂਗਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਵੀ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਇਸ ਵਕਤ ਤੁਸੀਂ ਸੈਟਲਾਈਟ ਪਿਕਚਰਾਂ ਦੇਖ ਰਹੇ ਹੋ, ਪਾਕਿਸਤਾਨ ਦੇ ਇਲਾਕਿਆਂ 'ਤੇ ਬੱਦਲ ਬਣੇ ਹੋਏ ਆ ਤੇ ਵਰਖਾ ਦੀਆਂ ਗਤੀਵਿਧੀਆਂ ਜਾਰੀ ਆ, ਲੇਕਿਨ ਪਹਾੜੀ ਇਲਾਕਿਆਂ 'ਚ ਹਲਕੀ ਫੁਲਕਾ ਬੱਦਲਵਾਈ ਆ ਜਾਂ ਮਾੜੀ ਮੋਟੀ ਕਿਤੇ ਨਾ ਕਿਤੇ ਬਰਫ਼ਬਾਰੀ ਹੋ ਰਹੀ ਆ, ਲੇਕਿਨ ਬਾਕੀ ਭਾਗਾਂ ਤੋਂ ਇਹ ਦੇਖ ਸਕਦੇ ਹੋ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਆ ਜਿਹੜੀ ਉਹ ਨਹੀਂ ਹੋ ਰਹੀ। ਜੇਕਰ ਆਪਾਂ ਬਾਈ ਤਰੀਕ ਦੇ ਮੌਸਮ ਦੀ ਗੱਲ ਕਰੀਏ ਤਾਂ ਬਾਈ ਤਰੀਕ ਨੂੰ ਆਪਣੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਇਹਨਾਂ 'ਚ ਬਰਫ਼ਬਾਰੀ ਆ ਜਿਹੜੀ ਉਹ ਹੋ ਸਕਦੀ ਆ। ਉੱਤਰਾਖੰਡ ਵਿੱਚ ਕੁਝ ਸਥਾਨਾਂ 'ਤੇ ਗਰਜ ਚਮਕ ਨਾਲ ਛਿੱਟੇ ਜਾਂ ਗੜੇਮਾਰੀ ਹੋ ਸਕਦੀ ਹੈ ਬਾਈ ਤਰੀਕ ਦਿਨ ਸ਼ਨੀਵਾਰ ਨੂੰ, ਜਾਣੀ ਕਿ ਆਉਣ ਵਾਲੇ ਚੌਵੀ ਘੰਟੇ ਦਾ ਮੌਸਮ ਆ ਇਹ। ਜੇਕਰ ਆਪਾਂ ਗੱਲ ਕਰੀਏ ਉਸ ਤੋਂ ਬਾਅਦ ਦੇ ਮੌਸਮ ਦੀ ਤੇ ਬਾਕੀ ਇਲਾਕਿਆਂ ਦੀ, ਤਾਂ ਬਾਕੀ ਇਲਾਕਿਆਂ ਦੇ ਵਿੱਚ ਗੁਜਰਾਤ, ਰਾਜਸਥਾਨ, ਹਰਿਆਣਾ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਦੇ ਪੱਛਮੀ ਭਾਗ ਅਤੇ ਬਿਹਾਰ ਦੇ ਭਾਗ, ਇਹਨਾਂ ਭਾਗਾਂ 'ਚ ਮੌਸਮ ਆਮ ਤੌਰ 'ਤੇ ਜਿਹੜਾ ਖੁਸ਼ਕ ਰਹਿਣ ਦੀ ਸੰਭਾਵਨਾ, ਇਹਨਾਂ 'ਚ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੈ ਜਿਹੜੀ ਉਹ ਨਹੀਂ ਹੋਊਗੀ। ਅਤੇ ਜੇਕਰ ਆਪਾਂ ਗੱਲ ਕਰੀਏ ਪਿਛਲੇ ਚੌਵੀ ਘੰਟੇ ਜਿਹੜਾ ਆਪਾਂ ਮੌਸਮ ਦੱਸਿਆ ਸੀ, ਉਹਦੇ ਵਿੱਚ ਉੱਨੀ ਦੀ ਰਾਤ ਤੋਂ ਲੈ ਕੇ ਵੀਹ ਤਰੀਕ ਸਾਰਾ ਦਿਨ ਕੱਲ੍ਹ ਰਾਤ ਨੂੰ ਦਸ ਗਿਆਰਾਂ ਵਜੇ ਤੱਕ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਕਈ ਇਲਾਕਿਆਂ ਦੇ ਵਿੱਚ ਜ਼ਬਰਦਸਤ ਜਿਹੜੀ ਬਰਸਾਤ ਵੀ ਹੋਈ ਆ ਅਤੇ ਗੜੇਮਾਰੀ ਵੀ ਹੋਈ ਆ ਅਤੇ ਬਹੁਤ ਸਾਰੀਆਂ ਨੁਕਸਾਨਾਂ ਸਥਾਨਾਂ 'ਤੇ ਤੇਜ਼ ਗੜੇਮਾਰੀ ਹੋਈ ਆ, ਜਿਹਦੇ ਨਾਲ ਫਸਲਾਂ ਦਾ ਥੋੜ੍ਹਾ ਬਹੁਤਾ ਜਿਹੜਾ ਉਹ ਨੁਕਸਾਨ ਹੋਇਆ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੀ, ਤਾਂ ਉਸ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਤੇਈ ਤਰੀਕ ਦੀ, ਤਾਂ ਤੇਈ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਬਈ ਨਾਰਥ ਇੰਡੀਆ ਦੇ ਕਿਸੇ ਵੀ ਭਾਗ 'ਚ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੈ ਜਿਹੜੀ ਉਹ ਨਹੀਂ ਹੋ ਰਹੀ।
ਤੇ ਬਿਲਕੁਲ ਜਿਹੜਾ ਮੌਸਮ ਆ ਉਹ ਬਿਲਕੁਲ ਖੁਸ਼ਕ ਰਹੂਗਾ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੋਣ ਦੀ ਸੰਭਾਵਨਾ ਜਿਹੜੀ ਉਹ ਨਹੀਂ ਹੈਗੀ। ਜੇਕਰ ਗੱਲ ਕਰੀਏ ਆਪਾਂ ਚੌਵੀ ਤਰੀਕ ਦੀ, ਤਾਂ ਚੌਵੀ ਤਰੀਕ ਨੂੰ ਇੱਕ ਨਵਾਂ ਵੈਸਟਰਨ ਡਿਸਟਰਬੈਂਸ ਆ ਜਿਹੜਾ ਜੰਮੂ ਕਸ਼ਮੀਰ ਅਤੇ ਆਪਣੇ ਜੰਮੂ ਕਸ਼ਮੀਰ ਦੇ ਭਾਗਾਂ ਨੂੰ ਪ੍ਰਭਾਵਿਤ ਕਰੂਗਾ ਤੇ ਉਸ ਦੇ ਨਾਲ ਹੀ ਇੱਕ ਚੱਕਰਵਾਤ ਕ੍ਰੀਏਟ ਹੋਊਗਾ ਪਾਕਿਸਤਾਨ ਦੇ ਭਾਗਾਂ 'ਤੇ, ਜਿਹਦੇ ਨਾਲ ਪਾਕਿਸਤਾਨ ਦੇ ਵਿੱਚ ਕਈ ਥਾਵਾਂ 'ਤੇ ਕਾਰਵਾਈ ਹੋ ਸਕਦੀ ਹੈ, ਉਚੇਰੇ ਪਹਾੜੀ ਇਲਾਕਿਆਂ 'ਚ ਬਰਫ਼ਬਾਰੀ ਵੀ ਹੋ ਸਕਦੀ ਹੈ। ਲੇਕਿਨ ਜੇਕਰ ਆਪਾਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕੇ ਜਿੰਨੇ ਵੀ ਆ, ਗੁਜਰਾਤ ਦੇ ਸਾਰੇ ਭਾਗ, ਰਾਜਸਥਾਨ ਦੇ ਭਾਗ ਸਾਰੇ, ਪੰਜਾਬ ਸਮੁੱਚਾ, ਆਪਣੇ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਅਤੇ ਆਪਣੇ ਪੱਛਮੀ ਉੱਤਰ ਪ੍ਰਦੇਸ਼ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਬਿਹਾਰ ਤੱਕ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਜੇਕਰ ਆਪਾਂ ਗੱਲ ਕਰੀਏ ਪੱਚੀ ਤਰੀਕ ਦੀ, ਤਾਂ ਪੱਚੀ ਤਰੀਕ ਨੂੰ ਪੰਜਾਬ ਦੇ ਕੁਝ ਭਾਗਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਹੈ ਦੁਪਹਿਰ ਤੋਂ ਬਾਅਦ, ਅਤੇ ਬਾਕੀ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜੰਮੂ ਕਸ਼ਮੀਰ ਆ ਜਿਹੜੇ ਉਹਦੇ ਭਾਗਾਂ ਦੇ ਵਿੱਚ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈਗੀ ਆ ਪੱਚੀ ਤੋਂ ਲੈ ਕੇ ਇੱਕ ਮਾਰਚ ਤੱਕ, ਯਾਨੀ ਕਿ ਪੱਚੀ, ਛੱਬੀ, ਸਤਾਈ, ਅਠਾਈ, ਇੱਕ, ਦੋ ਤਰੀਕ ਤੱਕ ਜਾਣੀ ਇਹ ਕਾਰਵਾਈਆਂ ਜਿਹੜੀਆਂ ਉਹ ਨਾਰਥ ਇੰਡੀਆ ਦੇ ਵਿੱਚ ਚੱਲਦੀਆਂ ਰਹਿਣਗੀਆਂ, ਜਿਹਦੇ ਵਿੱਚ ਪੰਜਾਬ ਦੇ ਵਿੱਚ ਵੀ ਸਤਾਈ ਅਠਾਈ ਤਰੀਕ ਨੂੰ ਕਾਫੀ ਸਥਾਨਾਂ 'ਤੇ ਜਿਹੜੀ ਤੇਜ਼ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਛੱਬੀ ਤਰੀਕ ਦੀ, ਤਾਂ ਛੱਬੀ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ, ਇਹਨਾਂ 'ਚ ਤੇਜ਼ ਬਰਫ਼ਬਾਰੀ ਕਈ ਥਾਵਾਂ 'ਤੇ ਅਤੇ ਭਾਰੀ ਮੀਂਹ ਵੀ ਪੈ ਸਕਦਾ ਅਤੇ ਇਸ ਤੋਂ ਬਿਨਾਂ ਗੜੇਮਾਰੀ ਹੋਣ ਦੀ ਸੰਭਾਵਨਾ ਜਿਹੜੇ ਨਿਚਲੇ ਇਲਾਕੇ ਆ। ਅਤੇ ਪੰਜਾਬ ਦੇ ਵਿੱਚ ਬੱਦਲਵਾਈ ਛਾਈ ਰਹੂਗੀ, ਲੇਕਿਨ ਛੱਬੀ ਤਰੀਕ ਨੂੰ ਕੋਈ ਖਾਸ ਕਾਰਵਾਈ ਹੋਣ ਦੀ ਸੰਭਾਵਨਾ ਨਹੀਂ ਹੈ। ਕਾਰਵਾਈਆਂ ਜਿਹੜੀਆਂ ਉਹ ਹੋਣੀਆਂ ਉਹ ਸਤਾਈ ਅਤੇ ਅਠਾਈ ਤਰੀਕ ਨੂੰ। ਸਤਾਈ ਤਰੀਕ ਦੇਖ ਸਕਦੇ ਹੋ ਤੁਸੀਂ ਪੰਜਾਬ, ਹਰਿਆਣਾ, ਦਿੱਲੀ, ਪੱਛਮੀ ਉੱਤਰ ਪ੍ਰਦੇਸ਼, ਆਪਣੇ ਜੇਕਰ ਗੱਲ ਕਰੀਏ ਆਪਾਂ ਹਿਮਾਚਲ ਪ੍ਰਦੇਸ਼ ਦੀ, ਜੰਮੂ ਕਸ਼ਮੀਰ ਹੋ ਗਿਆ, ਉੱਤਰਾਖੰਡ, ਇਹਨਾਂ ਭਾਗਾਂ ਦੇ ਵਿੱਚ ਕਈ ਥਾਵਾਂ 'ਤੇ ਬਰਫ਼ਬਾਰੀ ਅਤੇ ਪੰਜਾਬ ਦੇ ਵਿੱਚ ਕਈ ਥਾਵਾਂ 'ਤੇ ਮੀਂਹ ਅਤੇ ਗੜੇਮਾਰੀ ਹੋਣ ਦੀ ਸੰਭਾਵਨਾ। ਜੇਕਰ ਆਪਾਂ ਗੱਲ ਕਰੀਏ ਅਠਾਈ ਤਰੀਕ ਦੀ, ਤਾਂ ਅਠਾਈ ਤਰੀਕ ਨੂੰ ਪੰਜਾਬ ਸਮੁੱਚਾ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ, ਪੱਛਮੀ ਉੱਤਰ ਪ੍ਰਦੇਸ਼, ਦਿੱਲੀ, ਇਹਨਾਂ ਭਾਗਾਂ ਦੇ ਵਿੱਚ ਮੌਸਮ ਇੱਕ ਵਾਰ ਫੇਰ ਜ਼ਬਰਦਸਤ ਕਰਵਟ ਲਊਗਾ ਅਤੇ ਕਈ ਥਾਵਾਂ 'ਤੇ ਤੇਜ਼ ਵਰਖਾ ਅਤੇ ਗੜੇਮਾਰੀ ਹੋਣ ਦੀ ਸੰਭਾਵਨਾ। ਇਹ ਸੀਗਾ ਜੀ ਪੰਜਾਬ ਦੇ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।